ਫਿਰ ਮਹਾਰਾਜ ਕਹਿੰਦੇ ਨਾ, ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਅੱਜ ਭਾਈ ਜੇਠਾ ਜੀ ਨਾਨੀ ਮਾਂ ਨੇ ਪਿਆਰ ਕੀਤਾ ਤੇ ਅਰਦਾਸ ਵੀ ਕੀਤੀ ਏ ਸਤਿਗੁਰੂ ਜੀ ਦੇ ਚਰਨਾਂ ਵਿੱਚ। ਜੇ ਜੇਠੇ ਨੂੰ ਵੱਡਾ ਦਿਲ ਦਿੱਤਾ ਹੈ, ਖਰਚਣ ਵਾਸਤੇ ਕੁਝ ਪੈਸਾ ਧੇਲਾ ਵੀ ਦਿਓ। ਸਤਿਗੁਰੂ ਜੀ ਨੇ ਐਸੀ ਕਿਰਪਾ ਵਰਤਾ ਦਿੱਤੀ, ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਘਰ ਵਿੱਚ ਅੱਜ ਖੁਸ਼ੀਆਂ ਦੇ ਨਾਲ ਲੋਕਾਂ ਦੀਆਂ ਲੈਣਾਂ ਲੱਗੀਆਂ ਪਈਆਂ ਨੇ ਮੱਥਾ ਟੇਕਣ ਵਾਸਤੇ। ਕੀਤੀ ਹੋਈ ਅਰਦਾਸ ਪੂਰੀ ਹੋ ਜਾਂਦੀ। ਨਾਨੀ ਮਾਂ ਨੇ ਅਰਦਾਸ ਕੀਤੀ, ਐਸੀ ਕਿਰਪਾ ਵਰਤੀ ਭਾਈ ਜੇਠਾ ਜੀ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੀ ਸੇਵਾ ਵਿੱਚ ਲੀਨ ਹੋ ਗਏ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਬਾਣੀ ਦਾ ਸ਼ਬਦ ਹੈ, ਜਿੰਨੀ ਦੇਰ ਤੱਕ ਬੰਦਾ ਗੁਰੂ ਧਾਰਨ ਨਹੀਂ ਨਾ ਕਰਦਾ, ਜਿੰਨੀ ਦੇਰ ਤੱਕ ਗੁਰੂ ਵਾਲਾ ਨਹੀਂ ਬਣਦਾ, ਅਨੇਕਾਂ ਹੀ ਪੈਸਾ ਕਮਾ ਲਵੇ, ਪ੍ਰਾਪਰਟੀਆਂ ਖਰੀਦ ਲਵੇ, ਧਨ ਦੌਲਤ ਬੜਾ ਵੱਡਾ ਅਮੀਰ ਬਣ ਜਾਵੇ, ਪਰ ਜੇ ਜ਼ਿੰਦਗੀ ਵਿੱਚ ਗੁਰੂ ਨਹੀਂ, ਫਿਰ ਸਾਰੀ ਜ਼ਿੰਦਗੀ ਵਿੱਚ ਹਨੇਰਾ ਹੀ ਹਨੇਰਾ ਹੈ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਵੈ। ਜੇ ਜ਼ਿੰਦਗੀ ਵਿੱਚ ਗੁਰੂ ਨਹੀਂ, ਜੀਵਨ ਵਿੱਚ ਗੁਰੂ ਨਹੀਂ, ਤੇ ਫਿਰ ਜ਼ਿੰਦਗੀ ਵਿੱਚ ਹਨੇਰਾ ਹੀ ਹਨੇਰਾ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਵੈ, ਗੁਰ ਬਿਨ ਸੁਰਤ ਨ ਸਿੱਧ, ਗੁਰੂ ਬਿਨ ਮੁਕਤ ਨ ਪਾਵੈ। ਸੰਗਤ ਜੀ, ਗੁਰੂ ਤੋਂ ਬਿਨਾ ਕੋਈ ਮੁਕਤੀ ਵੀ ਨਹੀਂ ਦੇ ਸਕਦਾ। ਛੇਵੇਂ ਪਾਤਸ਼ਾਹ ਜੀ ਦੇ ਜਦੋਂ ਅਸੀਂ ਇਸ ਇਤਿਹਾਸ ਪੜ੍ਹਦੇ ਹਾਂ, ਇੱਕ ਘਾਈ ਸਿੱਖ ਸੀ। ਘਾਈ ਸਿੱਖ ਜਿਹੜਾ ਸੀ, ਇੱਕ ਟਕਾ ਲੈ ਕੇ ਜਹਾਂਗੀਰ ਬਾਦਸ਼ਾਹ ਜੀ ਦੇ ਤੰਬੂ ਵਿੱਚ ਗਿਆ। ਜਹਾਂਗੀਰ ਬਾਦਸ਼ਾਹ ਨੂੰ ਕਹਿਣ ਲੱਗਾ, ਮੱਥਾ ਟੇਕਿਆ, ਇੱਕ ਟਕਾ ਰੱਖਿਆ। ਉਸ ਸਮੇਂ ਦੇ ਇੱਕ ਟਕਾ ਰੱਖ ਕੇ ਤੇ ਮੰਗ ਕੀ ਸੀ? ਘਾਈ ਸਿੱਖ ਕਹਿਣ ਲੱਗਾ ਜਹਾਂਗੀਰ ਬਾਦਸ਼ਾਹ ਜੀ ਨੂੰ ਕਿ ਸੱਚੇ ਪਾਤਸ਼ਾਹ ਮੈਨੂੰ ਮੁਕਤੀ ਦੇ ਦਿਓ। ਜਹਾਂਗੀਰ ਬਾਦਸ਼ਾਹ ਕਹਿਣ ਲੱਗਾ, ਮੈਂ ਤੈਨੂੰ ਜਗੀਰਾਂ ਦੇ ਸਕਣਾ, ਧਨ ਦੌਲਤ ਦੇ ਸਕਣਾ, ਸੋਨਾ ਚਾਂਦੀ ਦੇ ਸਕਣਾ, ਤੇਰੇ ਨਾਂ ਤੇ ਜ਼ਮੀਨਾਂ ਲਵਾ ਸਕਣਾ, ਜੈਲਦਾਰੀ ਤੈਨੂੰ ਦੇ ਸਕਣਾ, ਪਰ ਮੈਂ ਮੁਕਤੀ ਨਹੀਂ ਦੇ ਸਕਦਾ। ਕਹਿੰਦੇ ਜੇ ਮੁਕਤੀ ਲੈਣੀ ਤੇ ਸੱਚੇ ਪਾਤਸ਼ਾਹ ਜੀ ਦੇ ਤੰਬੂ ਵਿੱਚ ਚਲਾ ਜਾ। ਸੰਗਤ ਜੀ, ਜੇ ਮੁਕਤ ਹੋਣਾ ਹੈ, ਮੁਕਤੀ ਵੀ ਚਾਹੀਦੀ ਹੈ ਤੇ ਗੁਰੂ ਧਾਰਨਾ ਪਵੇਗਾ। ਗੁਰ ਬਿਨ ਸੁਰਤ ਨ ਸਿੱਧ, ਗੁਰੂ ਬਿਨ ਮੁਕਤ ਨ ਪਾਵੈ। ਮੈਂ ਕਈ ਵਾਰੀ ਬੇਨਤੀ ਕਰਦਾ, ਸਤਿਗੁਰੂ ਜੀ ਐਸੀ ਕਿਰਪਾ ਵਰਤਾ ਦਿੰਦੇ ਨੇ।
ਮੁਕਤ ਤਾਂ ਕਰਦੇ ਹੀ ਕਰਦੇ ਨੇ, ਝੋਲੀਆਂ ਭਰਦੇ ਹੀ ਭਰਦੇ ਨੇ, ਪਰ ਝੋਲੀਆਂ ਭਰਨ ਵਾਲਾ ਫਿਰ ਗੁਰੂ ਰਾਮਦਾਸ ਜੀ ਬਣਾ ਵੀ ਦਿੰਦੇ ਨੇ। ਤੁਸੀਂ ਸ਼ਬਦ ਪੜ੍ਹਦੇ ਹੋ ਨਾ, ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ, ਜਨ ਆਵਨ ਕਾ ਇਹ ਸੁਆਓ, ਜਨ ਕੈ ਸੰਗ ਚਿੱਤ ਆਵੈ ਨਾਉ, ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਅੱਜ ਬੰਦੇ ਨੂੰ ਦਸ ਬਰਸੀਆਂ ਮਨਾ ਕੇ ਲੋਕ ਭੁੱਲ ਜਾਂਦੇ ਨੇ, ਵੀਹ ਸਾਲ ਬਾਅਦ ਭੁੱਲ ਜਾਂਦੇ ਨੇ, ਕੋਈ ਪੰਜ ਸਾਲ ਬਾਅਦ, ਕੋਈ ਪੰਜਾਹ ਸਾਲ ਭੁੱਲ ਜਾਂਦੇ ਨੇ, ਪਰ ਜਿਨ੍ਹਾਂ ਨੇ ਪਰਮੇਸ਼ਰ ਦਾ ਨਾਮ ਜਪਿਆ ਉਹਨਾਂ ਨੂੰ ਜੁੱਗਾਂ ਜੁੱਗਾਂ ਤੱਕ ਸਤਿਗੁਰੂ ਜੀ ਨੇ ਕਿਹਾ ਵੀ ਨਮਸਕਾਰਾਂ ਹੀ ਹੁੰਦੀਆਂ। ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਇੱਥੇ ਇਕੱਲੀ ਵਡਿਆਈ ਨਹੀਂ ਮਿਲਦੀ। ਮਹਾਰਾਜ ਕਹਿੰਦੇ ਨੇ ਦਰਗਾਹ ਦੇ ਵਿੱਚ ਵੀ ਮੁਖ ਉਹਨਾਂ ਦਾ ਉਜਲਾ ਹੋ ਜਾਂਦਾ ਹੈ। ਜਿਨੀ ਨਾਮ ਧਿਆਇਆ ਗਏ ਮਸੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਹਜ਼ਾਰਾਂ ਸੂਰਜ ਚੜ੍ਹ ਜਾਣ, ਸੌ ਸੈਂਕੜੇ ਚੰਦਰਮੇ ਚੜ੍ਹ ਜਾਣ, ਸਤਿਗੁਰੂ ਜੀ ਦੀ ਬਾਣੀ ਦਾ ਫਰਮਾਨ ਹੈ। ਕਹਿੰਦੇ ਨੇ ਕਿੰਨਾ ਚਾਨਣ ਹੋ ਜਾਵੇਗਾ, ਇੱਕ ਸੂਰਜ ਚੜ੍ਹਦਾ ਤੇ ਕਿੰਨਾ ਚਾਨਣ ਹੁੰਦਾ। ਹਜ਼ਾਰਾਂ ਸੂਰਜ ਇਕੱਠੇ ਚੜ੍ਹ ਜਾਣ, ਸੈਂਕੜੇ ਚੰਦਰਮਾ ਚੜ੍ਹ ਜਾਣ, ਪਰ ਜੇ ਗੁਰੂ ਧਾਰਨ ਨਹੀਂ ਕੀਤਾ, ਗੁਰੂ ਤੋਂ ਬਿਨਾਂ ਜ਼ਿੰਦਗੀ ਵਿੱਚ ਹਨੇਰਾ ਹੈ। ਜੇ ਸੌ ਚੰਦਾ ਉਗਵੈ, ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਗੁਰੂ ਤੋਂ ਬਿਨਾਂ ਜ਼ਿੰਦਗੀ ਵਿੱਚ ਹਨੇਰਾ। ਅੱਜ ਭਾਈ ਜੇਠਾ ਜੀ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੀ ਸ਼ਰਨ ਵਿੱਚ ਚਲੇ ਗਏ ਨੇ। ਮੈਂ ਬੇਨਤੀ ਕਰਾਂ, ਗੁਰੂ ਦੀ ਸ਼ਰਨ ਵਿੱਚੋਂ ਉਹ ਅਮੋਲਕ ਦਾਤਾਂ ਪ੍ਰਾਪਤ ਹੁੰਦੀਆਂ ਨੇ ਜਿਹੜੀਆਂ ਬਾਜ਼ਾਰੋਂ ਨਹੀਂ ਖਰੀਦੀਆਂ ਜਾਂਦੀਆਂ। ਕੋਈ ਕਿਸੇ ਨੂੰ ਵਡਿਆਈ ਨਹੀਂ ਦੇ ਸਕਦਾ, ਕੋਈ ਕਿਸੇ ਨੂੰ ਨਾਮ ਨਹੀਂ ਦੇ ਸਕਦਾ, ਕੋਈ ਕਿਸੇ ਦੀ ਚਿੰਤਾ ਦੂਰ ਨਹੀਂ ਕਰ ਸਕਦਾ। ਇੱਕੋ ਇੱਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸ਼ਰਨ ਹੈ ਜਿੱਥੋਂ ਸਾਨੂੰ ਇਹ ਦਾਤਾਂ ਪ੍ਰਾਪਤ ਹੁੰਦੀਆਂ ਨੇ। ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਡਾਕਟਰ ਦਵਾਈ ਦੇ ਦਿੰਦੇ। ਅੱਜ ਡਿਪਰੈਸ਼ਨ ਦੀ, ਚਿੰਤਾ ਦੀ ਇੱਕ ਗੋਲੀ ਖਾਧੀ, ਮਹੀਨੇ ਪਿੱਛੇ ਦੋ ਹੋ ਗਈਆਂ, ਸਾਲ ਪਿੱਛੋਂ ਪੰਜ ਹੋ ਗਈਆਂ, ਦਸ ਦਸ ਗੋਲੀਆਂ ਖਾ ਕੇ ਬੰਦਾ ਸੌਂਦਾ ਜਿਹਨੂੰ ਡਿਪਰੈਸ਼ਨ ਦੀ ਬਿਮਾਰੀ ਪੈਦਾ ਹੋ ਜਾਂਦੀ। ਪਰ ਸਤਿਗੁਰੂ ਜੀ ਦੀ ਐਸੀ ਸ਼ਰਨ ਹੈ, ਜਿਨਨੇ ਗੁਰੂ ਤੇ ਭਰੋਸਾ ਰੱਖਿਆ, ਸਤਿਗੁਰੂ ਜੀ ਉਹਦੀ ਫਿਰ ਚਿੰਤਾ ਵੀ ਦੂਰ ਕਰ ਦਿੰਦੇ। ਗੱਲ ਭਰੋਸੇ ਦੀ, ਸ਼ੰਕਾ ਨਾ ਹੋਵੇ।